GuruNanakDevJi ਦਾ ਸਵਾਂਗ ਰਚਾਉਣ ਵਾਲੀ ਆਖਿਰਕਾਰ ਕੁੜੀ ਕਿਉਂ ਹਸਪਤਾਲ ਦੇ ਵਿੱਚ ਦਾਖਲ ਹੋ ਗਈ ਹੈ ਤੇ ਨਾਲ ਦਾ ਸੈਕਟਰੀ ਜਿਹੜਾ ਹੈ ਉਸ ਦੀ ਮੌਤ ਹੋ ਗਈ ਹੈ। ਇਹ ਸਭ ਕੁਝ ਕਿਵੇਂ ਹੋਇਆ, ਤੁਹਾਨੂੰ ਦੱਸਦੇ ਹਾਂ।
ਉਹ ਚੀਜ਼ ਦਾ ਸੈਕਟਰੀ ਸੀਗਾ, ਉਹ ਵੀ ਚੜ੍ਹਾਈ ਕਰ ਗਿਆ। ਕੁੜੀ ਦਾ ਜਿਹੜਾ ਚਾਚਾ ਸੀਗਾ ਸਗਾ, ਉਹ ਵੀ ਚੜ੍ਹਾਈ ਕਰ ਗਿਆ। ਬੱਚੀ ਆ, ਉਹ ਜੇਰੇ ਇਲਾਜ ਆ ਹਸਪੀਟਲ ਦੇ ਵਿੱਚ।
ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਕੁਝ ਦਿਨ ਪਹਿਲਾਂ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋਈ, ਜਿਸ ਨੂੰ ਲੈ ਕੇ ਇਹ ਜਿਹੜੇ ਲੋਕ ਨੇ ਸੁਰਖੀਆਂ ਦੇ ਵਿੱਚ ਆਏ। ਦਰਅਸਲ MadhyaPradesh ਦੇ ਸਿੰਧੀ ਸਮਾਜ ਦੇ ਲੋਕ ਨੇ ਜਿਨ੍ਹਾਂ ਨੇ ਗੁਰੂ ਨਾਨਕ ਦੇਵ ਜੀ ਦਾ ਸਵਾਂਗ ਰਚਾਇਆ ਸੀ। ਗੁਰੂ ਨਾਨਕ ਦੇਵ ਜੀ ਦਾ ਸਵਾਂਗ ਰਚਾਉਣ ਤੋਂ ਬਾਅਦ ਸਿੱਖ ਜਥੇਬੰਦੀਆਂ ਕਾਫੀ ਤੱਤੀ ਹੋਈਆਂ ਸੀ, ਸਿੱਖ ਬੰਦੀਆਂ ਨੇ ਕਾਫੀ ਇਸ ਦਾ ਵਿਰੋਧ ਕੀਤਾ ਸੀ। ਜੋ ਕ੍ਰਿਸ਼ਨ ਹੈ, ਜੋ ਇਸ ਮੈਨੇਜਮੈਂਟ ਦੇ ਸੈਕਟਰੀ ਸੀ, ਉਸ ਦੀ ਵੀ ਅਸੀਂ ਤੁਹਾਨੂੰ ਆਡੀਓ ਕਾਲ ਸੁਣਾਈ ਸੀ, ਜਿਸ ਦੇ ਵਿੱਚ ਉਹਨਾਂ ਨੇ ਮਾਫੀ ਮੰਗੀ ਸੀ ਕਿ ਸਾਡੇ ਕੋਲੋਂ ਗਲਤੀ ਹੋ ਗਈ ਹੈ। ਪਰ ਹੁਣ ਇਹ ਖਬਰ ਆ ਰਹੀ ਹੈ ਕਿ ਉਸ ਸੈਕਟਰੀ ਦੀ, ਜਿਸ ਦਾ ਨਾਮ ਕ੍ਰਿਸ਼ਨ ਸੀ, ਉਸ ਦੀ ਮੌਤ ਹੋ ਗਈ ਹੈ, ਉਹ ਵੀ ਦਿਲ ਦਾ ਦੌਰਾ ਪੈਣ ਦੇ ਨਾਲ। ਤੇ ਨਾਲ ਦੀ ਨਾਲ ਜਿਹੜੀ ਉਹ ਲੜਕੀ ਹੈ ਜਿਸ ਨੇ ਸਵਾਂਗ ਰਚਾਇਆ ਸੀ, ਨਾਬਾਲਗ ਉਹ ਲੜਕੀ ਦੱਸੀ ਜਾ ਰਹੀ ਹੈ, ਤੇ ਉਹ ਹੁਣ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ ਹੈ ਤੇ ਹਸਪਤਾਲ ਦੇ ਵਿੱਚ ਉਹ ਜੇਰੇ ਇਲਾਜ ਹੈ। ਉਹ ਇਲਾਜ ਦੇ ਜੋ ਹੈ ਉਸਦਾ ਜੇਰੇ ਇਲਾਜ ਹੈ, ਉਹ ਕਾਫੀ ਡਿਪਰੈਸ਼ਨ ਦੇ ਵਿੱਚ ਚਲੀ ਗਈ ਹੈ। ਸੋ ਬਹੁਤ ਸਾਰੇ ਲੋਕ ਜਿਹੜੇ ਨੇ ਹੁਣ ਉਹਨਾਂ ਦੀਆਂ ਸਿਹਤ ਦੇ ਲਈ ਦੁਆਵਾਂ ਕਰ ਰਹੇ ਨੇ, ਪਰ ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਜਿਹੋ ਜਿਹੀ ਕਰਨੀ ਉਹੋ ਜਿਹੀ ਭਰਨੀ। ਕੀ ਕੁਝ ਸਿੱਖ ਜਥੇਬੰਦੀਆਂ ਨੂੰ ਉਹਨਾਂ ਦੇ ਬਾਰੇ ਪਤਾ ਲੱਗਾ ਹੈ? ਆਓ ਤੁਹਾਨੂੰ ਵੀਡੀਓ ਜਿਹੜੀ ਆ ਉਹ ਪੂਰੀ ਸੁਣਾਉਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਵੀਡੀਓ ਜਿਹੜੀ ਸ਼ਡੋਲ ਵਿਖੇ ਇੱਕ ਛੋਟੀ ਬੱਚੀ ਵੱਲੋਂ ਗੁਰੂ ਨਾਨਕ ਪਾਤਸ਼ਾਹ ਦਾ ਸਵਾਂਗ ਰਚਾਇਆ ਸੀਗਾ, ਉਹਦੀ ਇੱਕ ਇੱਕ ਵੀਡੀਓ ਲਿਖਤੀ ਜਿਹੜੀ ਆ ਫੇਸਬੁੱਕ ਤੇ ਬਹੁਤ ਵਾਇਰਲ ਹੋ ਰਹੀ ਆ, ਜਿਹੜੀ ਕਿ ਉਹਨਾਂ ਦੇ ਪਰਿਵਾਰ ਦੀ ਆ। ਉਹ ਸੰਗਤ ਜੀ ਬਿਲਕੁਲ ਸੱਚ ਆ। ਜਿਹੜਾ ਉਹ ਚੀਜ਼ ਦਾ ਸੈਕਟਰੀ ਸੀਗਾ, ਉਹ ਵੀ ਚੜ੍ਹਾਈ ਕਰ ਗਿਆ। ਦੂਸਰਾ ਕੁੜੀ ਦਾ ਜਿਹੜਾ ਚਾਚਾ ਸੀਗਾ ਸਗਾ, ਉਹ ਬਸਤਰ ਲਿਆਉਣ ਵਾਲਾ ਸੀਗਾ, ਉਹ ਵੀ ਚੜ੍ਹਾਈ ਕਰ ਗਿਆ। ਤੇ ਜਿਹੜੀ ਬੱਚੀ ਆ, ਉਹ ਜੇਰੇ ਇਲਾਜ ਆ ਹਸਪੀਟਲ ਦੇ ਵਿੱਚ, ਕਿਉਂਕਿ ਉਹਨੂੰ ਬਹੁਤ ਇਸ ਚੀਜ਼ ਦਾ ਛੋਟ ਲੱਗਾ ਕਿ ਮਾਫੀ ਵੀ ਮੰਗ ਰਹੀ ਆ। ਕਈ ਕਈ ਉੱਥੇ ਆਉਂਦੇ ਪਏ ਸਿੰਘ ਜਿਹੜਾ ਵੀ, ਤੇ ਇਹ ਬਿਲਕੁਲ ਸੱਚ ਆ ਸੰਗਤ ਜੀ। ਸੋ ਸਾਡੇ ਨਾਲ ਭਾਈ ਪ੍ਰਦੀਪ ਸਿੰਘ ਜੀ ਤੇ ਬਾਬਾ ਗੋਰਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਫੋਨ ਆਉਂਦੇ ਸੰਗਤ ਦੇ, ਇਹ ਬਿਲਕੁਲ ਸੱਚ ਆ। ਉਹ ਦੋਨੋਂ ਜਿਹੜੇ ਹੈਗੇ ਸੀਗੇ, ਉਹ ਦੋਨੋਂ ਹੀ ਪਰਲੋਕ ਸੁਧਾਰ ਚੁੱਕੇ ਨੇ। ਠੀਕ ਹੈ ਜੀ। ਬਾਕੀ ਜੀ ਮੇਰੇ ਨਾਲ ਜਿਹੜੇ ਮੇਰੇ ਵੀਰ ਹੈਗੇ ਆ, ਤੁਹਾਨੂੰ ਦੱਸ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਵੀਰ ਦਵਿੰਦਰ ਸਿੰਘ ਜੀ ਨੇ ਕਹੀ ਆ ਤੁਹਾਨੂੰ ਗੱਲ, ਉਹ ਬਾਈ ਸਾਰੀ ਗੱਲ ਸਹੀ ਹੈਗੀ। ਅਸੀਂ ਕਿਉਂਕਿ ਗਏ ਹੈਗੇ ਉੱਥੇ, ਕਿਉਂਕਿ ਕਈ ਲੋਕ ਬੈਠੇ ਨੇ, ਕਈ ਜਾਣ ਬੁੱਝ ਕੇ ਕਹਿ ਰਹੇ ਨੇ ਵੀ ਉਹੀ ਮਰੀ ਜਾਂਦੇ ਨੇ, ਕੀ ਹੋ ਗਿਆ ਹੋਇਆ ਸੀ ਸਾਰੀ। ਤੇ ਜਾ ਕੇ ਜਾਇਜ਼ਾ ਵੀ ਲਿਆ ਗਿਆ, ਉੱਥੇ ਗਏ ਹੈਗੇ ਤੇ ਉੱਥੇ ਉਹਦਾ ਜਿਹੜਾ ਕ੍ਰਿਸ਼ਨ ਹੈਗਾ ਮੁੰਡਾ, ਉਹ ਕ੍ਰਿਸ਼ਨ ਹੈ ਬਈ ਆਪਣਾ ਕਮੇਟੀ ਦਾ ਸੈਕਟਰੀ ਸੀਗਾ, ਉਹ ਮਰ ਗਿਆ। ਤੇ ਨਾਲੇ ਇੱਕ ਹੋਰ ਸੀਗਾ ਕੁੜੀ ਦਾ ਚਾਚਾ, ਉਹਦੀ ਵੀ ਡੈਥ ਹੋ ਗਈ। ਤੇ ਉਹਦਾ ਜਿੱਦੇ ਸੀਗਾ ਉਹਦੇ ਭੋਗ ਸੀਗਾ ਉਹਦੇ ਚਾਚੇ ਦਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।